ਜਿਹੜੇ ਬੰਦੇ ਕੁਦਰਤ ਨੂੰ ਪਿਆਰ ਕਰਦੇ ਆ, ਉਹ ਇਸ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਵੇਖਿਓ ਵੀ ਆਪਾਂ ਨੂੰ ਕਿੰਨੇ ਕੁ ਪੇੜ ਪੌਦੇ ਹੋਰ ਲਾਉਣ ਦੀ ਜ਼ਰੂਰਤ ਆ। ਆਪਾਂ ਬਾਕੀ ਸਾਰਾ ਕੁਝ ਕਰ ਰਹੇ ਹਾਂ। ਪੰਜਾਬ ਦੇ ਵਿੱਚ ਜਿਹੜਾ ਪਿੰਡਾਂ ਦਾ ਮਾਹੌਲ ਹੈ, ਉਹ ਬਹੁਤ ਵਧੀਆ, ਭਾਈਚਾਰਕ ਸਾਂਝ ਆ ਉੱਥੇ। ਇੱਕ ਜਿਹੜੀ ਚੀਜ਼ ਮੇਨ ਆ, ਸਾਡੀ ਸਿਹਤ ਆ, ਪਰ ਸਿਹਤ ਨੂੰ ਲੈ ਕੇ ਨਾ ਅਸੀਂ ਹਾਲੇ ਬਹੁਤ ਅਵੇਸਲੇ ਆ। ਬਾਕੀ ਸਾਰੀਆਂ ਚੀਜ਼ਾਂ ਓਨੇ ਮਾਇਨੇ ਨਹੀਂ ਰੱਖਦੀਆਂ ਜਿੰਨੀ ਸਾਡੀ ਸਿਹਤ ਰੱਖਦੀ ਹੈ। ਦੋਸਤੋ, ਤੁਹਾਨੂੰ ਨਾ ਜਿਹੜੀ ਇੱਕ ਚੀਜ਼ ਦਿਖਾਣੀ ਆ, ਪਹਿਲਾਂ ਤੁਸੀਂ ਇਹ ਦੇਖੋ ਵੀ ਹੈ ਨਾ, ਆਲੇ ਦੁਆਲੇ ਸਾਰੇ ਚਾਰੇ ਪਾਸੇ ਤੁਹਾਨੂੰ ਕੋਈ ਵੀ ਜਗ੍ਹਾ ਖਾਲੀ ਨਹੀਂ ਦਿਖਦੀ ਹੋਣੀ, ਪੂਰੀ ਪਲਾਂਟੇਸ਼ਨ ਕੀਤੀ ਹੋਈ ਆ ਤਰੀਕੇ ਨਾਲ। ਆਪਾਂ ਕਹਿੰਦੇ ਹਨਾ ਲੋਕਾਂ ਦਾ ਵੀ ਜਿਹੜੇ ਰੁਝਾਨ ਆ ਉਹ ਸ਼ਹਿਰਾਂ ਵੱਲ ਵੱਧ ਹੋ ਰਹੇ ਆ, ਵੱਡੇ ਸ਼ਹਿਰ ਨੇ ਜਿਹੜੇ ਜਿਹੜੇ ਪਲੈਨਿੰਗ ਦੇ ਨਾਲ ਉੱਥੇ ਬਿਲਡਿੰਗਾਂ ਬਣਦੀਆਂ, ਵੀ ਚੰਡੀਗੜ੍ਹ ਵੱਲ ਕਿਉਂ ਲੋਕਾਂ ਦਾ ਰੁਝਾਨ ਵੱਧ ਰਿਹਾ। ਆਪਾਂ ਹੁਣ ਨਾ ਤੁਹਾਨੂੰ ਇਹ ਪਾਰਕ ਦੀ ਜਿਹੜੀ ਵੀਡੀਓ ਦਿਖਾ ਰਹੇ ਹਾਂ, ਇਹਦੇ ਵਿੱਚ ਬਸ ਜਿਹੜੀ ਦੇਖਣ ਵਾਲੀ ਗੱਲ ਆ ਕਿ ਇੰਨੇ ਪੌਦੇ ਲੱਗਣ ਦੇ ਬਾਵਜੂਦ ਵੀ ਇੱਥੇ ਤੁਹਾਨੂੰ ਦਿਖਾਵਾਂਗੇ ਹੋਰ ਵੀ ਨਵੇਂ ਪੌਦੇ ਲੱਗ ਰਹੇ ਆ। ਕੋਈ ਵੀ ਜਗ੍ਹਾ ਖਾਲੀ ਹੈ ਨਹੀਂ ਤੇ ਕੋਈ ਵੀ ਕਿਸੇ ਵੀ ਪੌਦੇ ਨਾਲ ਛੇੜਛਾੜ ਨਹੀਂ ਕਰਦਾ। ਤੇ ਵਿਚਕਾਰ ਹੀ ਹੈ ਨਾ, ਦਾ ਵੇਖੋ ਕੁੱਤੇ ਵੀ ਨਜ਼ਾਰੇ ਲੈਂਦੇ ਆ, ਕੁੱਤਿਆਂ ਦੇ ਵੀ ਚੰਗੇ ਟਰੈਕ ਸੂਟ ਪਾਏ ਵੇ ਆ। ਆਪਾਂ ਨੂੰ ਵੀ ਇਹਨਾਂ ਸਾਰਿਆਂ ਨੂੰ ਇਹ ਗੱਲ ਸੋਚਣੀ ਚਾਹੀਦੀ ਆ, ਜਿੱਥੇ ਪਿੰਡਾਂ ਦਾ ਆਪਣਾ ਭਾਈਚਾਰਕ ਸਾਂਝ ਬਹੁਤ ਹੈ, ਮਾਹੌਲ ਬਹੁਤ ਵਧੀਆ, ਸਾਰਾ ਕੁਛ ਹੈ, ਪਰ ਜਿਹੜਾ ਨਾ ਅਸੀਂ ਪੌਦਿਆਂ ਦੇ ਵੱਲ ਧਿਆਨ ਨਹੀਂ ਦੇ ਰਹੇ, ਕਿਉਂਕਿ ਆਕਸੀਜਨ ਆ ਜਿਹੜੀ ਉਹ ਸਾਡਾ ਪਹਿਲਾ ਸਰੀਰ ਦਾ ਜਿਹੜਾ ਪਹਿਲਾ ਅੰਗ ਹੈ। ਰੋਜ਼ ਇੱਕ ਸ਼ਬਦ ਪੜ੍ਹਦੇ ਹਾਂ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਆਪਾਂ ਸਿਰਫ ਉੱਥੇ ਮਾਰ ਖਾ ਰਹੇ ਹਾਂ, ਹੋਰ ਬਾਕੀ ਸਾਰਾ ਕੁਛ ਪੂਰਾ ਘੈਂਟ ਆ। ਪੰਜਾਬ ਦੇ ਪਿੰਡਾਂ ਦਾ ਮਾਹੌਲ ਹੈ ਜਿਹੜਾ, ਭਾਈਚਾਰਕ ਸਾਂਝ ਹੈ। ਬਸ ਇੱਕ ਚੀਜ਼ 'ਤੇ ਹੋਰ ਕੰਮ ਕਰ ਲਈਏ। ਤੁਹਾਡੇ ਨਾਲ ਨਾ ਜਿਹੜੀ ਗੱਲ ਸਾਂਝੀ ਕਰਨੀ ਆ ਵੀ ਪੌਦੇ ਲਾ ਲਈਏ। ਹੁਣ ਤੁਸੀਂ ਦੇਖਿਓ, ਆਪਾਂ ਪਿੱਛੋਂ ਦੇਖਦੇ ਆਏ ਆ ਨਾ, ਪੂਰਾ ਤਕਰੀਬਨ ਤਕਰੀਬਨ ਇਹ ਹੋਊਗਾ ਤੀਹ ਚਾਲੀ ਕਿੱਲਿਆਂ ਦੇ ਵਿੱਚ ਪਾਰਕ ਬਣਿਆ ਹੋਇਆ, ਪਰ ਸਾਰੇ ਦੇ ਵਿੱਚ ਪਹਿਲੇ ਹੀ ਪੌਦੇ ਆਲਰੇਡੀ ਲੱਗੇ ਹੋਏ ਆ। ਤੇ ਹੁਣ ਤੁਸੀਂ ਆਹ ਪੌਦੇ ਵੇਖੋ, ਬਲਕਿ ਪਹਿਲਾਂ ਹੀ ਆਪਣੇ ਪਤਾ ਕੀ ਕਹਿ ਦਿੰਦੇ ਆ ਵੀ ਹੋਰ ਕੀ ਲੋੜ ਆ, ਬਹੁਤ ਲੱਗੇ ਹੋਏ ਆ। ਸੁਭਾਅ ਕੀ ਆ ਆਪਣੇ, ਜਿਹੜਾ ਸੁਭਾਅ ਬਣਿਆ ਹੋਇਆ ਵੀ ਕੀ ਲੋੜ ਆ। ਪਰ ਦੋਸਤੋ ਇਹ ਵੇਖੋ, ਪਹਿਲਾਂ ਵੀ ਇੰਨੇ ਇੰਨੇ ਵੱਡੇ ਪੇੜ ਇੱਥੇ ਲੱਗੇ ਹੋਏ ਆ ਨਾ, ਪਰ ਨਾਲ ਦੀ ਨਾਲ ਹੋਰ ਨੀਚੇ ਦੇਖੋ ਹੋਰ ਤਿਆਰ ਕਰਦੇ। ਹੁਣ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਇਹ ਪਾਗਲ ਨੇ ਵੀ ਨੀਚੇ ਵੱਡੇ ਪੇੜ ਉੱਪਰ ਲੱ- ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਵੀ ਇੱਕ ਦਿਨ ਇਹਨਾਂ ਦੀ ਜਿਹੜੀ ਉਮਰ ਹੈ ਉਹ ਇਹਨਾਂ ਨੇ ਟਾਈਮ ਨਾਲ ਸੁੱਕ ਜਾਣਾ ਤੇ ਉਸ ਸਮੇਂ ਇਸ ਚੀਜ਼ ਦੀ ਕਮੀ ਨਾ ਆਵੇ ਤੇ ਨਾਲ ਦੀ ਨਾਲ ਪਿੱਛੇ ਹੀ ਪੌਦੇ ਤਿਆਰ ਹੋ ਜਾਣ। ਦੋਸਤੋ ਨਾ ਆਪਾਂ ਇਸ ਚੀਜ਼ ਤੇ ਕੰਮ ਕਰ ਲਈਏ ਤੇ ਉਹ ਬਿਮਾਰੀਆਂ ਬਹੁਤ ਵੱਧ ਰਹੀਆਂ ਤੇ ਕਿਸੇ ਨੂੰ ਬੰਦੇ ਨੂੰ ਇਹੋ ਜਿਹਾ ਵਾਤਾਵਰਨ ਨਹੀਂ ਮਿਲਦਾ ਕਿ ਜਿੱਥੇ ਬੈਠ ਕੇ ਬੰਦੇ ਨੂੰ ਨਾ ਸ਼ਾਂਤੀ ਆਵੇ, ਬੰਦਾ ਐਕਸਰਸਾਈਜ਼ ਕਰ ਲੇ, ਮੈਡੀਟੇਸ਼ਨ ਕਰ ਲੇ। ਬਾਕੀ ਗੁਰੂ ਸਾਹਿਬ ਜੀ ਤਾਂ ਸਾਨੂੰ ਬਾਕੀ ਕੁਦਰਤ ਨਾਲ ਜੋੜਦੇ ਆ ਤੇ ਫਿਰ ਆਪਾਂ ਨੂੰ ਇਹ ਸਮਝਣਾ ਚਾਹੀਦਾ। ਜਿਹੜੇ ਨਾ ਭਰਾ ਇਸ ਚੀਜ਼ ਨੂੰ ਪਿਆਰ ਕਰਦੇ ਆ ਤੇ ਉਹ ਅੱਗੇ ਆਪਣੇ ਯਾਰਾਂ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ। ਕਿਸੇ ਨੂੰ ਤੇ ਆਹ ਚੀਜ਼ ਵੇਖ ਕੇ ਇਸ ਚੀਜ਼ ਦਾ ਧਿਆਨ ਆਵੇਗਾ ਵੀ ਆਪਾਂ ਨੂੰ ਵੀ ਹਨਾ ਲਾਉਣੇ ਚਾਹੀਦੇ ਆ, ਬਲਕਿ ਵੀ ਉੱਥੇ ਇੰਨੇ ਆ ਤੇ ਫੇਰ ਵੀ ਲਾ ਰਹੇ ਆ। ਆ ਵੇਖੋ ਕਿੰਨੇ ਸੰਘਣੇ ਹੋਰ ਪੌਦੇ ਲਾ ਰਹੇ ਆ। ਠੀਕ ਆ ਜੀ, ਧੰਨਵਾਦ।